ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਨਗਰ ਕੌਂਸਲ ਨਾਭਾ ਦੇ ਸਾਬਕਾ ਪ੍ਰਧਾਨ ਅਤੇ ਮੌਜੂਦਾ ਕੌਂਸਲਰ ਰਜਨੀਸ਼ ਮਿੱਤਲ ਸ਼ੈਂਟੀ ਦੀ ਹੋਈ ਬੇਵਕਤੀ ਮੌਤ ਦੀ ਖਬਰ ਜਿਵੇਂ ਹੀ ਹਲਕੇ ਨਾਭੇ ਵਿੱਚ ਫੈਲੀ ਤਾਂ ਹਰ ਰਾਜਨੀਤਿਕ ਆਗੂ ਦੇ ਨੁਮਾਇੰਦੇ, ਧਾਰਮਿਕ ਅਤੇ ਹਰ ਵਰਗ ਦੇ ਲੋਕਾਂ ਵੱਲੋਂ ਦੁੱਖ ਜ਼ਾਹਿਰ ਕੀਤਾ। ਰਜਨੀਸ਼ ਕੁਮਾਰ ਸ਼ੈਂਟੀ ਦੀ ਅੰਤਿਮ ਸੰਸਕਾਰ ਮੌਕੇ ਪੂਰਾ ਨਾਭਾ ਸ਼ਹਿਰ ਹੀ ਪਹੁੰਚਿਆ ਹੋਇਆ ਸੀ ਅਤੇ ਪਰਿਵਾਰ ਨੂੰ ਰੋਂਦੇ ਕੁਰਲਾਉਂਦੇ ਵੇਖਿਆ ਨਹੀਂ ਸੀ ਜਾ ਸਕਦਾ। ਰਜਨੀਸ਼ ਕੁਮਾਰ ਸ਼ੈਂਟੀ ਦੇ ਸੰਸਕਾਰ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ, ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ, ਸਾਬਕਾ ਵਿਧਾਇਕ ਰਮੇਸ਼ ਕੁਮਾਰ ਸਿੰਗਲਾ, ਅਕਾਲੀ ਦਲ ਦੇ ਸੀਨੀਅਰ ਆਗੂ ਬਾਬੂ ਕਬੀਰ ਦਾਸ, ਬੀਜੇਪੀ ਦੇ ਆਗੂ ਵਰਿੰਦਰ ਕੁਮਾਰ ਬਿੱਟੂ ਇਸ ਦੁੱਖ ਦੀ ਘੜੀ ਵਿੱਚ ਹਾਜ਼ਰ ਰਹੇ।
ਬੜੀ ਯੰਗ ਏਜ ਸੀਗੀ ਜੀ, ਇਕਵੰਜਾ ਸਾਲ ਦੀ ਉਮਰ। ਅਹ ਰਜਨੀਸ਼ ਕੁਮਾਰ ਮਿੱਤਲ, ਪਿਆਰ ਨਾਲ ਸਾਰੇ ਸੈਂਟੀ ਪ੍ਰਧਾਨ ਜੀ ਕਹਿੰਦੇ ਸੀਗੇ ਔਰ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਵੀ ਰਹੇ ਆ। ਬੇਸ਼ੱਕ ਉਹ ਕਾਂਗਰਸ ਪਾਰਟੀ ਦੇ ਵਿੱਚ ਸੀਗੇ, ਪਰ ਜਦੋਂ ਮੈਂ ਆਪੋਜੀਸ਼ਨ 'ਚ ਰਹੇ ਆ ਉਦੋਂ ਵੀ ਮੁਲਾਕਾਤ ਹੁੰਦੀ ਰਹਿੰਦੀ ਸੀ, ਹੁਣ ਸਰਕਾਰ 'ਚ ਆ, ਹੁਣ ਵੀ ਮੁਲਾਕਾਤ ਹੁੰਦੀ ਰਹਿੰਦੀ ਸੀ। ਬੜੇ ਨਿੱਘੇ ਸੁਭਾਅ ਦੇ ਸੀਗੇ ਔਰ ਬੜਾ ਮਿਲਵਰਤਨ ਰੱਖਦੇ ਸੀ ਹਰੇਕ ਦੇ ਨਾਲ। ਪਰ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ, ਰੱਬ ਦੀ ਮਰਜ਼ੀ ਹੈ ਜੀ ਕਦੋਂ ਕਿਹਨੂੰ ਲੈ ਕੇ ਜਾਣਾ। ਅੱਜ ਬੇਵਕਤੀ ਮੌਤ ਜਿਹੜੀ ਹੋਈ ਹੈ ਸ਼ੈਂਟੀ ਜੀ ਦੀ, ਬੜਾ ਉਹਦੇ ਨਾਲ ਦੁੱਖ ਹੈ ਜੀ, ਬੜਾ ਦਰਦ ਹੈ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਅੰਤਿਮ ਸੰਸਕਾਰ ਤੇ ਆਇਆ। ਪਰਮਾਤਮਾ ਦੇ ਚਰਨਾਂ 'ਚ ਦੁੱਧ ਦੀ ਬੇਨਤੀ, ਸੱਚੇ ਪਾਤਸ਼ਾਹ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦਿਓ, ਸ਼ਕਤੀ ਦਿਓ, ਸੋਝੀ ਦਿਓ।
ਮਨ ਨਹੀਂ ਕਰਦਾ ਇੱਕ ਸ਼ਬਦ ਕੱਢਣ ਨੂੰ ਕਿ ਸ਼ੈਂਟੀ ਨਹੀਂ ਰਿਹਾ, ਪਰ ਅਸਲੀਅਤ ਗੱਲ ਹੈ ਸ਼ੈਂਟੀ ਸਾਡੇ ਵਿਚਾਲੇ ਸਾਰੇ ਤੋਂ ਚਲਿਆ ਗਿਆ। ਔਰ ਇਹਦਾ ਘਾਟਾ ਜਿੱਥੇ ਪਰਿਵਾਰ ਨੂੰ, ਬੱਚਿਆਂ ਨੂੰ, ਇਲਾਕੇ ਨੂੰ, ਸ਼ਹਿਰ ਨੂੰ ਪਿਆ, ਰਿਸ਼ਤੇਦਾਰਾਂ ਨੂੰ ਪਿਆ, ਕਾਂਗਰਸ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਐਡਾ ਵੱਡਾ ਲੀਡਰ ਪਾਰਟੀ ਦਾ ਚਲੇ ਜਾਣਾ, ਨਾ ਘਾਟਾ ਪੂਰਾ ਹੋਣ ਵਾਲਾ। ਔਰ ਜਿੰਨੀ ਉਹਨਾਂ ਨੇ ਸ਼ਹਿਰ ਦੀ ਡਿਵੈਲਪਮੈਂਟ ਕੀਤੀ, ਲੋਕਾਂ ਦੇ ਕੰਮਾਂ ਲਈ, ਲੋਕਾਂ ਦੇ ਪੁੰਨਦਾਨ ਲਈ ਹਮੇਸ਼ਾ ਅੱਗੇ ਹੋ ਕੇ ਰਹਿੰਦੇ ਸੀ। ਅੱਜ ਉਹਨਾਂ ਨੂੰ ਗਰੀਬ ਵੀ ਯਾਦ ਕਰ ਰਿਹਾ, ਸ਼ਹਿਰ ਵਾਸੀ ਵੀ ਯਾਦ ਕਰਦੇ ਨੇ ਕਿ ਸ਼ੈਂਟੀ ਸਾਡੇ ਵਿੱਚ ਨਹੀਂ ਰਿਹਾ। ਸੋ ਅਫਸੋਸ ਹੈ ਕਿ ਨਾ ਘਾਟਾ ਪੂਰਾ ਹੋਣ ਵਾਲਾ ਘਾਟਾ ਪਿਆ।
ਬਹੁਤ ਹੀ ਦੁਖਦਾਈ ਦਿਨ ਹੈ ਅੱਜ। ਮੈਂ ਸਮਝਦਾ ਵੀ ਕਾਲਾ ਦਿਨ ਹੈ ਅੱਜ, ਜਿਹੜਾ ਕਿ ਇੱਕ ਬਹੁਤ ਹੋਣਹਾਰ ਮਿਲਾਪੜਾ ਔਰ ਸਮਾਜ ਸੇਵਕ ਸੀ। ਹਲੇ ਉਹਦੀ ਕੋਈ ਜਾਣ ਦੀ ਉਮਰ ਨਹੀਂ ਸੀ। ਬਹੁਤ ਵੱਡਾ ਘਾਟਾ ਪਿਆ ਘਰਦਿਆਂ ਨੂੰ ਤਾਂ ਜਿਹੜਾ ਪਿਆ ਪਿਆ, ਸਮਾਜ ਨੂੰ ਵੀ ਬਹੁਤ ਪਿਆ। ਸੋ ਬਹੁਤ ਦੁਖੀ ਮਨ ਹੈ ਜਦ ਦਾ ਪਤਾ ਲੱਗਿਆ।
ਕਿ ਕੋਈ ਸ਼ਬਦ ਨਹੀਂ ਮੇਰੇ ਕੋਲ ਜਿਹੜੇ ਮੈਂ ਕੁਝ ਕਹਿ ਸਕਾਂ, ਬਿਆਨ ਕਰਾਂ। ਬਹੁਤ ਹੀ ਭਾਰਾ ਦੁੱਖ ਹੈ। ਨਾਭੇ 'ਚ ਅੱਜ ਬੱਚਾ ਬੱਚਾ ਇਸ ਗੱਲ ਤੇ ਬਹੁਤ ਜ਼ਿਆਦਾ ਗੰਭੀਰ ਹੈ ਕਿ ਇਹ ਹੋਇਆ ਕੀ ਹੈ। ਤੇ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਭਾਣਾ ਵਾਪਰ ਗਿਆ, ਲੇਕਿਨ ਬਹੁਤ ਧੱਕਾ ਕਰਿਆ ਮਾਲਕ ਨੇ। ਬਹੁਤ ਅਫਸੋਸ ਹੈ, ਬਹੁਤ ਵੱਡਾ ਘਾਟਾ ਹੈ ਸਾਰੇ ਸਮਾਜ ਨੂੰ। ਸੋ ਮੈਂ ਆਪਣੇ ਵੱਲੋਂ ਵੀ ਉਸ ਛੋਟੇ ਭਰਾ, ਇੱਕ ਬਹੁਤ ਹੀ ਅੱਛਾ ਮੈਂ ਸਮਝਦਾ ਕਿ ਲੜਕਾ ਸੀ, ਸ਼ਰਧਾਂਜਲੀ ਭੇਟ ਕਰਦਾ। ਬਹੁਤ ਦੁੱਖ ਹੈ।
ਤੇ ਅੱਜ ਜਦੋਂ ਅਹ, ਅਹ, ਆਪਣੇ ਪ੍ਰਧਾਨ ਜੀ ਸ਼ੰਟੀ ਜੀ ਦਾ ਪਤਾ ਲੱਗਿਆ, ਬਹੁਤ ਹੀ ਅਫਸੋਸ ਹੋਇਆ ਸੁਣ ਕੇ, ਕਿਉਂਕਿ ਸ਼ੰਟੀ ਇੱਕ ਅਜਿਹਾ ਰਾਜਨੀਤਿਕ ਲੀਡਰ ਸੀ ਜਿਹੜਾ ਮਤਲਬ ਅਹੁਦੇ ਬਣਨ ਤੋਂ ਬਾਅਦ ਸਾਰਿਆਂ ਨੂੰ ਬਰਾਬਰਤਾ ਰੱਖਦਾ ਸੀ। ਆਪਣੀ ਪਾਰਟੀ ਦਾ ਪੱਕਾ ਸੀ ਔਰ ਪਾਰਟੀ ਬਣਨ ਦਾ ਹਰ ਇੱਕ ਬੰਦਾ ਆਪਣੀ ਲੜਾਈ ਲੜਦਾ ਪ੍ਰਧਾਨ ਬਣੇ। ਪ੍ਰਧਾਨ ਬਣਨ ਤੋਂ ਬਾਅਦ ਮੈਂ ਸਮਝਦਾ ਵੀ ਕਿਸੇ ਭੇਦਭਾਵ ਨਾਲ ਨਹੀਂ ਰੱਖਿਆ ਉਹਨੇ, ਵਧੀਆ ਕੰਮ ਕਰਨ ਵਾਲਾ ਇਨਸਾਨ ਸੀ, ਕਿਉਂਕਿ ਪਾਵਰ ਆਉਣ ਤੋਂ ਬਾਅਦ ਪਤਾ ਲੱਗਦਾ ਇਨਸਾਨ ਦਾ। ਸ਼ੰਟੀ ਜਿਹਾ ਪ੍ਰਧਾਨ ਸੀ ਜਿਹੜਾ ਸਾਰੀਆਂ ਪਾਰਟੀਆਂ ਨੂੰ ਪਿਆਰ ਰੱਖਦਾ ਸੀ, ਵਧੀਆ ਇਨਸਾਨ ਸੀ। ਸੋ ਨਾਭੇ ਨੂੰ ਔਰ ਪਰਿਵਾਰ ਨੂੰ ਬਹੁਤ ਘਾਟਾ ਪਿਆ। ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਬਹੁਤ ਹੀ ਵੱਡਾ ਤੇ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਅੱਜ ਵਿਧਾਨ ਸਭਾ ਹਲਕਾ ਨਾਭਾ ਨੂੰ ਪਿਆ। ਸ਼੍ਰੀ ਰਜਨੀਸ਼ ਸ਼ੈਂਟੀ ਮਿੱਤਲ ਜੀ ਹਮੇਸ਼ਾ ਹੀ ਧਾਰਮਿਕ ਤੇ ਸਮਾਜਿਕ ਕੰਮਾਂ ਪੱਖੋਂ ਸ਼ਹਿਰ ਦੇ ਵਿੱਚ ਜਾਣੇ ਜਾਂਦੇ ਸਨ ਅਤੇ ਪੂਰਾ ਵਿਧਾਨ ਸਭਾ ਹਲਕਾ ਉਹਨਾਂ ਨੂੰ ਪਿਆਰ ਕਰਦਾ ਸੀ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੱਡੀ ਗਿਣਤੀ ਵਿੱਚ ਜਿੱਥੇ ਸ਼ਹਿਰ ਦੇ ਲੋਕ ਨੇ, ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ, ਉੱਥੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਵੀ ਪਹੁੰਚੀਆਂ ਹੋਈਆਂ ਨੇ। ਮੈਂ ਕਹੂੰਗਾ ਬਹੁਤ ਹੀ ਦੁੱਖ ਦਾ ਦੁੱਖਾਂ ਦਾ ਜਿਹੜਾ ਪਹਾੜ ਹੈ ਉਹ ਪਰਿਵਾਰ ਦੇ ਉੱਤੇ ਡਿੱਗਿਆ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਤੇ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਇਸ ਧਾਰਮਿਕ ਸਮਾਜਿਕ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਤੇ ਸ਼ੈਂਟੀ ਜੀ ਨੂੰ ਜੋ ਚਹੇਤੇ ਨੇ ਪਿਆਰ ਕਰਨ ਵਾਲੇ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ਣਾ। ਸਾਰੇ ਹੀ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਵੀ ਬਹੁਤ ਸਤਿਕਾਰ ਕਰਦੇ ਸਨ। ਇਸ ਕਰਕੇ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ ਵੀ ਪਹੁੰਚੇ ਹੋਏ ਨੇ ਤੇ ਅਸੀਂ ਪਰਿਵਾਰ ਦੇ ਨਾਲ ਇਸ ਸਮੇਂ ਰਾਜਨੀਤਿਕ ਤੌਰ ਤੇ ਨਹੀਂ, ਪਰਿਵਾਰਕ ਤੌਰ ਤੇ ਦੁੱਖ ਸਾਂਝਾ ਕਰਨ ਪਹੁੰਚੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਬੇਵਕਤੀ?
ਦੇਖੋ, ਸਾਡੀ ਇਕੱਲੀ ਕਾਂਗਰਸ ਨੂੰ ਨਹੀਂ ਤੇ ਉਹਨਾਂ ਦੇ ਪਰਿਵਾਰ ਨੂੰ ਨਹੀਂ, ਪੂਰੇ ਨਾਭੇ ਹਲਕੇ ਨੂੰ ਇਹ ਘਾਟਾ ਹੋਇਆ। ਬਹੁਤ ਚੰਗੇ ਇਨਸਾਨ ਸੀ, ਕਦੀ ਜਵਾਬ ਨਹੀਂ ਕਿਸੇ ਬੰਦੇ ਨੂੰ ਦਿੱਤਾ ਸੀ। ਜੇ ਕਮੇਟੀ 'ਚ ਕਿਸੇ ਬੰਦੇ ਨੇ ਕੰਮ ਲਈ ਚਲੇ ਜਾਣਾ ਤੇ ਆਪ ਉੱਠ ਕੇ ਉਹਦਾ ਕੰਮ ਕਰਵਾਉਣਾ, ਤੇ ਚੌਵੀ ਘੰਟੇ ਮੰਗੋ ਪਾਰਟੀ ਦੇ ਲਈ, ਨਾਭੇ ਦੇ ਲੋਕਾਂ ਲਈ ਹਾਜ਼ਰ ਰਹਿੰਦੇ ਸੀ। ਦੇਖੋ, ਬਹੁਤ ਵੱਡਾ ਨੁਕਸਾਨ ਹੋਇਆ।
ਇਹਦੇ ਨਾਲ ਬਹੁਤ ਬੜਾ ਘਾਟਾ ਪਿਆ। ਸਮਾਜ ਦਾ ਮੋਢੀ ਬੰਦਾ ਸੀ ਉਹ, ਇੱਕ ਤਾਂ ਬਹੁਤ ਨਿਹਾਇਤ ਸ਼ਰੀਫ। ਦੋ ਤਿੰਨ ਸਾਲ ਤੇ ਰੱਬ ਦੀ ਪਤਾ ਨਹੀਂ ਕੀ ਕਰੋਪੀ ਹੋਈ ਆ। ਪਹਿਲਾਂ ਫਾਦਰ ਚਲਿਆ ਗਿਆ, ਮਦਰ ਚਲੀ ਗਈ, ਹੁਣ ਇਹ ਹੋ ਗਿਆ। ਸਮਾਜ ਨੂੰ ਉਹਨੇ ਬਹੁਤ ਬੜੀ ਦੇਣ ਦਿੱਤੀ ਆ, ਹਰ ਜਗ੍ਹਾ ਤੇ ਉਹਨੇ ਸਹਿਯੋਗ ਕੀਤਾ। ਬਹੁਤ ਬੜਾ ਘਾਟਾ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਵੀ ਆਪਣੇ ਵੱਲੋਂ ਬਹੁਤ ਦੁੱਖ ਦਾ ਜਿਹੜਾ ਜ਼ਾਹਰ ਹੈ, ਇਹਨੂੰ ਕੋਈ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਆਪਣੇ ਅਲਫਾਜ਼ ਦੇ ਵਿੱਚ।
प्रॉपर्टी बेचने और खरीदने के लिए संपर्क करें फेयर डील प्रॉपर्टीज।